ਦਾ ਗੁੱਟ ਹਿਮਾਲਿਆ ਪਰਬਤ ਤੇ ਆਓ ਬੱਲੇ ਬੱਲੇ।
ਹਿਮਾਲਿਆ ਪਰਬਤ ਦਾ ਖਿਤਾਬ ਆਹ ਧਰਤੀ ਤੋਂ ਮਿਲਿਆ ਹੈ।
ਆਓ ਸਾਹਮਣੇ, ਆਓ ਬੱਲੇ ਬੱਲੇ ਬੱਲੇ।
ਫੇਰ ਵਾਲਿਆ ਤਕੜਾ ਹੋ, ਘਰ ਦਾ ਮੇਲਾ ਆ।
ਸਮਾਇਲ ਤੇ ਜੰਮ, ਸਮਾਇਲ ਤੇ ਜੰਮ ਇਸ ਵੇਲੇ।
ਦਾ ਵਿੱਚ ਅੱਗ ਦੇ ਫੇਰ ਜਾ ਕੇ ਚਰਚੇ ਹੁੰਦੇ ਨੇ ਵਿੱਚ ਜੱਗ ਦੇ। ਰੰਗ ਦੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ, ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਜਿਹੜੇ ਖਿਡਾਰੀ ਨੇ ਹੁਣ ਕਬੱਡੀ ਪਾਈ ਹੈ, ਇਹ ਕਾਲੂ ਨਾਲ ਸਪੋਰਟਸ ਕਲੱਬ ਲਈ ਖੇਡਦਾ ਹੈ। ਹਿਮਾਲਿਆ ਪਰਬਤ ਦਾ ਖਿਤਾਬ ਆਹ ਧਰਤੀ ਤੋਂ ਮਿਲਿਆ ਹੈ। ਐਸੇ ਧਰਤੀ ਤੋਂ ਆਹ ਮੁੰਡੇ ਨੇ ਕਹਿੰਦੇ ਕਿ ਮੋਟਰਸਾਈਕਲ ਜਿੱਤਿਆ ਹੈ। ਮੁੰਡਾ ਕਹਿੰਦੇ ਹੇਰ ਪਰਿਵਾਰ ਦਾ ਹੈ। ਸਮਾਇਲ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ ਹੈ।
ਆ ਏ ਆ।
ਸਿੰਘ ਕਬੱਡੀ ਕਲੱਬ 34 ਪੇ ਦੀ ਸਾਰੀ ਟੀਮ ਨੂੰ ਕਹਿੰਦੇ 10 ਕਿਲੋ ਬਦਾਮਾਂ ਨਾਲ ਸਨਮਾਨ ਕੀਤਾ ਜਾਣਾ ਹੈ। ਲਓ ਰੇਡ ਪਾਉਣ ਲਈ ਖਿਡਾਰੀ ਤਿਆਰ। ਮੁੰਡਾ ਕਹਿੰਦੇ ਹੇਰ ਪਰਿਵਾਰ ਦਾ, ਐਸੇ ਧਰਤੀ ਤੋਂ ਮੋਟਰਸਾਈਕਲ ਜਿੱਤਿਆ ਹੈ। ਬਾਬਾ ਜੀ ਦੀ ਵੱਡੀ ਕਿਰਪਾ ਹੈ।
ਏ ਬੱਲੇ ਬੱਲੇ ਬੱਲੇ, ਹੇਰਾਂ ਦਾ ਮੁੰਡਾ ਕਰਦਾ ਏ ਕਮਾਲਾਂ, ਆਹ ਲਾਉਂਦਾ ਚੋਟੀ ਦੇ ਜੱਫੇ ਤੇ ਬੱਲੇ ਬੱਲੇ। ਇਧਰ ਛੋਟਾ ਬੱਚਾ ਪ੍ਰਦੀਪ ਬਰਾੜ ਆ ਕਹਿੰਦੇ, ਬਹੁਤ ਧੰਨਵਾਦ ਕਰਦੇ ਆ। ਆਹ ਕਹਿੰਦੇ ਹਿਮਾਲਿਆ ਪਰਬਤ ਲਾ ਕੇ ਤਕੜਾ ਜੱਫਾ।
ਪਾ ਕੇ ਵਾਪਸ ਜਾਂਦਾ ਹੋਇਆ ਹੈ। ਜਵਾਏ ਵਾਲੀਆ ਰਮੇਸ਼ ਸਾਡਾ ਵੀਰ ਪੁੱਜਿਆ ਹੋਇਆ ਹੈ। ਵੱਡੇ ਮਾਣ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਦਾਸ ਲਈ ਕਰਕੇ ਗਏ ਹੈ। ਆਓ ਇਸ ਵੇਲੇ ਅਵਤਾਰ ਤੇ ਕੀਚਰ ਪਰ ਸਮਾਇਲ ਏ, ਆਓ ਸਾਹਮਣੇ ਏ, ਆਓ ਬੱਲੇ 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 ਬੱਲੇ।
ਲਓ ਸਮਾਇਲ, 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 ਸਮਾਇਲ। ਕਰਦਾ ਕਮਾਲ ਮੇਰੇ ਮਿੱਤਰੋ, ਮੁੰਡਾ ਹੇਰਾਂ ਦਾ ਕਰਦਾ ਕਮਾਲ ਮੇਰੇ ਮਿੱਤਰੋ, ਮੁੰਡਾ ਹੇਰਾਂ ਦਾ ਕਰਦਾ
ਇੱਥੇ ਰੱਖੋ ਸਾਡੇ ਭੁੱਲਰ ਦਾ ਹੈ।
ਕਮਾਲ ਮੇਰੇ ਮਿੱਤਰੋ। Disha USA, Sukhjinder USA, Babal Canada, Gagan Canada, Honey UK। ਆਓ ਅਵਤਾਰ ਸਿੰਘ ਜੀ ਸਾਡੇ USA ਵਾਲੇ ਤੇ ਨਾਲ ਮੇਰੇ ਵੀਰੋ ਜਰਮਨ ਵਾਲਾ ਸੀਤੂ ਬਾਈ ਹੈ।
ਲਓ ਸੀਤੂ ਜਰਮਨ,
ਗੁਰਵਿੰਦਰ ਨਵਜੋਤ ਸੰਧੂ ਕੈਨੇਡਾ।
ਸਮਾਇਲ, ਸਮਾਇਲ ਤੇ ਜੰਮ, ਸਮਾਇਲ ਤੇ ਜੰਮ, ਸਮਾਇਲ ਤੇ ਜੰਮ। ਇਸ ਵੇਲੇ ਟੱਕਰ, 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 ਟੱਕਰ ਏ।
ਲੈ ਵੀ ਆ।
ਕਿ ਪੈਂਦੇ ਦੂਰ ਪਸ਼ੌਰਾਂ ਦੇ, ਬਾਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਟਾਪ ਦਾ ਮੈਚ ਆ ਕਹਿੰਦੇ ਖੇਡ ਮੈਦਾਨਾਂ ਦੇ ਅੰਦਰ। ਜਿੰਨੀ ਵੀ ਪ੍ਰਬੰਧਕ ਕਮੇਟੀ ਆ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ। ਆਸਟ੍ਰੇਲੀਆ ਵਾਲਾ ਆਨੰਦ ਤੱਕਦਾ ਆ। ਆਓ ਫੜਦਾ ਗੁੱਟ ਹਿਮਾਲਿਆ ਪਰਬਤ ਏ। ਆਓ ਬੱਲੇ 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 ਬੱਲੇ, ਵਾਹ ਓਏ ਸਮੈਲ, ਵਾਹ ਓਏ ਸਮੈਲ। ਕਿ ਬਾਈ ਕਹਿੰਦੇ ਚਬਾਰੇ ਜਿੱਡਾ ਖੜਾ ਆ, ਆ ਚਬਾਰੇ ਜਿੱਡਾ ਮੁੰਡਾ ਖੜਾ, ਕਹਿੰਦੇ ਪੈਸੇ ਦੀ ਪਰਵਾਹ ਨਹੀਂ। ਪਈ ਹੋਈ ਰੇਡ ਖੇਡ ਮੈਦਾਨ ਦੇ ਅੰਦਰ। ਹੁਣ ਚਾਰ ਨੇ, ਚਾਰੇ ਤਿਆਰ ਨੇ। ਹਿਮਾਲਿਆ ਪਰਬਤ ਲਾ ਜੱਫਾ ਏ ਏ ਏ, ਬੱਲੇ ਬੱਲੇ ਬੱਲੇ, ਆਓ ਬੱਲੇ ਬੱਲੇ, ਇੱਥੇ ਰੱਖ।
1000, 1000,
ਆ ਜੱਫੇ ਤੇ ਜੱਫਾ।
ਨਵੇਂ ਵੀਰ ਬਣ ਕੇ ਲਓ ਸਾਹਮਣੇ ਸੱਤੂ ਦੀ ਰੇਡ ਪੈਂਦੀ ਹੈ। ਮਣੀ ਬਾਈ ਕਰੀ ਜ਼ਿਕਰ।
ਲਾਈਟਾਂ ਵਾਲੇ ਭਰਾ ਨੂੰ ਬੇਨਤੀ ਹੈ ਜਰੂਰ ਜਿਹੜੀਆਂ ਲਾਈਟਾਂ ਆਨ ਕਰ ਦਈਏ। ਆਹ ਕਬੱਡੀ ਪਾਉਣ ਦੇ ਲਈ ਮੁੰਡਾ ਕਹਿੰਦੇ ਸੱਤੂ ਆ ਗਿਆ 42 ਜੀ ਜੀ ਵਾਲਾ। ਇਹਦੇ ਦੋ ਜੱਫੇ 1000 ਦੇ। ਟੱਕਰ ਖੇਡ ਮੈਦਾਨ ਦੇ ਅੰਦਰ ਲੱਗਦਾ ਜ਼ੋਰ। ਆਹ ਕਬੱਡੀ ਦਾ ਹਿਮਾਲਿਆ ਪਰਬਤ ਆ ਕਹਿੰਦੇ, ਲਾ ਕੇ ਤਕੜਾ ਜੱਫਾ।
ਇੱਧਰ ਹੋ ਜੋ ਭਰਾ ਬਣ ਕੇ।
ਭਾਈ ਖੋਲ ਦੇ ਆਵਾਜ਼, ਜ਼ੋਰ ਬਹੁਤ ਲੱਗਦਾ ਹੈ ਮੇਰਾ ਭਰਾ।
ਲਓ ਸਾਹਮਣੇ ਕਹਿੰਦੇ ਜਾਮਾ ਆ ਗਿਆ ਮੇਰੇ ਮਿੱਤਰੋ ਖੇਡ ਗਰਾਊਂਡ ਦੇ ਅੰਦਰ। ਹੇਰਾਂ ਵਾਲਿਆ ਤਕੜਾ ਹੋ, ਘਰ ਦਾ ਮੇਲਾ ਆ, ਜੱਫੇ ਲਾਉਣੇ ਪੈਣੇ ਆ, ਪਰ ਜਾਮਾ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਗਰਾਊਂਡ ਦੇ ਅੰਦਰ। ਹੁਣ ਚਾਰ ਜਾਫੀ ਨੇ, ਕਿਹੜਾ ਕਰਦਾ ਹੈ ਕਮਾਲ?
1000 ਦਾ ਜੱਫਾ, 1000 ਦਾ ਜੱਫਾ, 1000।
ਆ ਕਿ ਬੈਲੀ ਬਣਦੇ।